ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ 68 ਮਹਲਾ 5ਵਾਂ ਸੰਤ ਹਰ ਹਰ ਨਾਮ ਧਿਆਈ ਸੁਖ 사ਗਰ ਬ੍ਰਹਮ ਵਿਸਰਾਂ ਨਾਹੀ ਮਨ ਚਿੰਦੇੜ ਫਲ ਪਾਈ ਰਹਾ ਸਤ ਗੁਰੂ ਪੁਰੇ ਅੰਤਾਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਭ ਪਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਖੇ ਪਰਮੇਸ਼ਰ ਉਦर्या ਸਭ ਸੰਸਾਰੋ ਸੰਤ ਹਰ ਹਰ ਨਾਮ ਧਿਆਈ ਸੁਖ 사ਗਰ ਬ੍ਰਹਮ ਵਿਸਰਾ ਨਾਹੀ ਮਨ ਚਿੰਦੇੜਾ ਫਲ ਪਾਈ ਰਹਾ ਸਤ ਗੁਰੂ ਪੁਰੇ ਅੰਤਾਪ ਗਵਾਇਆ ਆਪਣੀ ਕਿਰਪਾ ਧਾਰੇ ਪਾਰ ਬ੍ਰਹਮ ਪ੍ਰਭ ਪਿਆ ਦਿਆਲਾ ਦੁਖ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤਿ ਰਖੇ ਪਰਮੇਸ਼ਰ ਉਦर्या ਸਭ ਸੰਸਾਰ ਸੰਤ ਹਰ ਹਰ ਨਾਮ ਧਿਆਈ ਸੁਖ 사ਗਰ ਪ੍ਰਭ ਵਿਸਰਾਂ ਨਾਹੀ ਮਨ ਚਿੰਦੇੜਾ ਫਲ ਪਾਈ ਰਹਾ ਸਤ ਗੁਰੂ ਪਰੇ ਅੰਤਾਪ ਗਵਾਇਆ ਆਪਣੀ ਕਿਰਪਾ ਤਾਰੇ ਪਾਰ ਬ੍ਰਹਮ ਪ੍ਰਪੇ ਦਇਆਲਾ ਦੁੱਖ ਮਿਟਿਆ ਸਭ ਪਰਵਾਰੇ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਖੇ ਪਰਮੇਸ਼ਰ ਉਧਰਿਆ ਸਭ ਸੰਸਾਰ ਸ਼ਾਂਤ ਹਰ ਹਰ ਨਾਮ ਧਿਆਈ ਸੁਖ 사ਗਰ ਬ੍ਰਹਮ ਵਿਸਰਾਂ ਨਾਹੀ ਮਨ ਚਿੰਦੇੜ ਫਲ ਪਾਈ ਰਹਾ ਸਤ ਗੁਰੂ ਪੁਰੇ ਅੰਤਾਪ ਗਵਾਇਆ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਭ ਪੈ ਦਿਆਲਾ ਦਖ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਾਖੇ ਪਰਮੇਸ਼ਰ ਉਦਰਿਆ ਸਭ ਸੰਸਾਰੋ ਸ਼ਾਂਤ ਹਰ ਹਰ ਨਾਮ ਧਿਆਈ ਸੁਖ 사ਗਰ ਬ੍ਰਹਮ ਵਿਸਰੋ ਨਹੀਂ ਮਨ ਚਿੰਦੇੜ ਫਲ ਪਾਈ ਰਹਾ ਸਤ ਗੁਰੂ ਪੁਰੇ ਅੰਤਾਪ ਗਵਾਇਆ ਆਪਣੀ ਕਿਰਪਾ ਤਾਰੇ ਪਾਰ ਬ੍ਰਹਮ ਪ੍ਰਪੇ ਦਿਆਲਾ ਦੁਖ ਮਿਟਿਆ ਸਭ ਪਰਵਾਰੇ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਾਤਰਾ ਕੀ ਪਰਮੇਸ਼ਰ ਉਦਰਿਆ ਸਭ ਸੰਸਾਰ ਸ਼ੰਤ ਹਰ ਹਰ ਨਾਮ ਧਿਆਈ ਸੁਖ 사ਗਰ ਬ੍ਰਹਮ ਵਿਸਰਾਂ ਨਾਹੀ ਮਨ ਚਿੰਦੇੜ ਫਲ ਪਾਈ ਰਹਾ ਸਤ ਗੁਰੂ ਪੁਰੇ ਅੰਤਾਪ ਗਵਾਇਆ ਆਪਣੀ ਕਿਰਪਾ ਤਾਰੀ ਸਾਰ ਬ੍ਰਹਮ ਪ੍ਰਭ ਪਏ ਦਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਖੇ ਪਰਮੇਸ਼ਰ ਉਦਰਿਆ ਸਭ ਸੰਸਾਰ ਸ਼ਾਂਤ ਹਰ ਹਰ ਨਾਮ ਧਿਆਈ ਸੁਖ 사ਗਰ ਬ੍ਰਹਮ ਵਿਸਰਾ ਨਾਹੀ ਮਨ ਚਿੰਦੇੜ ਫਲ ਪਾਈ ਰਹਾ ਸਤ ਗੁਰ ਪੁਰੇ ਅੰਤਾਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਪੇ ਦਿਆਲਾ ਦੁਖ ਮਿਟਿਆ ਸਭ ਪਰਵਾਰੇ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਖੇ ਪਰਮੇਸ਼ਰ ਉਦਰਿਆ ਸਭ ਸੰਸਾਰ ਸ਼ਾਂਤ ਹਰ ਹਰ ਨਾਮ ਧਿਆਈ ਸੁਖ ਸਾਗਰ ਬ੍ਰਹਮ ਵਿਸਰੋ ਨਾਹੀ ਮਨ ਚਿੰਦੇ ਰ ਫਲ ਪਾਈ ਰਹਾ ਸਤ ਗੁਰੂ ਪੁਰੇ ਤਾਪ ਗਵਾਇਆ ਆਪਣੀ ਕਿਰਪਾ ਧਾਰੇ ਪਾਰ ਬ੍ਰਹਮ ਪ੍ਰਭ ਦੇਇ ਦੁੱਖ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਖੇ ਪਰਮੇਸ਼ਰ ਉਦਰਿਆ ਸਭ ਸੰਸਾਰ ਸ਼ਾਂਤ ਹਰ ਹਰ ਨਾਮ ਧਿਆਈ ਸੁਖ 사ਗਰ ਬ੍ਰਹਮ ਵਿਸਰਾਂ ਨਾਹੀ ਮਨ ਚਿੰਦੇੜਾ ਫਲ ਪਾਈ ਰਹਾ ਸਾਤ ਗੁਰ ਪੁਰੇ ਅੰਤ ਆਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਭ ਪੈ ਦਿਆਲਾ ਦਖ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਖੇ ਪਰਮੇਸ਼ਰ ਉਦਰਿਆ ਸਭ ਸੰਸਾਰ ਸੰਤ ਹਰ ਹਰ ਨਾਮ ਧਿਆਈ ਸੁਖ 사ਗਰ ਬ੍ਰਹਮ ਵਿਸਰਾਂ ਨਾਹੀ ਮਨ ਚਿੰਦੇ ਰਫਦ ਪਾਈ ਰਹਾ ਸਤ ਗੁਰੂ ਪੁਰੇ ਅੰਤਾਪ ਗਵਾਇਆ ਆਪਣੀ ਕਿਰਪਾ ਤਾਰੇ ਪਾਰ ਬ੍ਰਹਮ ਪ੍ਰਪੇ ਦਇਆਲਾ ਦੁੱਖ ਮਿਟਿਆ ਸਭ ਪਰਵਾਰੇ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਾਖੇ ਪਰਮੇਸ਼ਰ ਉਦਰਿਆ ਸਭ ਸੰਸਾਰ ਸ਼ਾਂਤ ਹਰ ਹਰ ਨਾਮ ਧਿਆਈ ਸੁਖ 사ਗਰ ਬ੍ਰਹਮ ਵਿਸਰਾਂ ਨਾਹੀ ਮਨ ਚਿੰਦੇੜ ਫਲ ਪਾਈ ਰਹਾ ਸਤ ਗੁਰ ਪੁਰੇ ਅੰਤਾ ਭਗਵਾਇਆ ਆਪਣੀ ਕਿਰਪਾ ਧਾਰੀ ਸਾਰ ਬ੍ਰਹਮ ਪ੍ਰਪੇ ਦਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਾਖੇ ਪਰਮੇਸ਼ਰ ਉਦर्या ਸਭ ਸੰਸਾਰ ਸੰਤ ਹਰ ਹਰ ਨਾਮ ਧਿਆਈ ਸੁਖ 사ਗਰ ਬ੍ਰਹਮ ਵਿਸਰਾ ਨਾਹੀ ਮਨ ਚਿੰਦੇ ਫਲ ਪਾਈ ਰਹਾ ਸਤ ਗੁਰੂ ਪੁਰੇ ਅੰਤਾਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਭ ਪੈ ਦਿਆਲਾ ਦੁਖ ਮਿਟਿਆ ਸਭ ਪਰਵਾਰੀ ਸਰਵ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਾਖੀ ਪਰਮੇਸ਼ਰ ਉਦਰਿਆ ਸਭ ਸੰਸਾਰੋ ਸੰਤ ਹਰ ਹਰ ਨਾਮ ਧਿਆਈ ਸੁਖ 사ਗਰ ਬ੍ਰਹਮ ਵਿਸਰਾਂ ਨਾਹੀ ਮਨ ਚਿੰਦੇ ਫਲ ਪਾਈ ਰਹਾ ਸਤ ਗੁਰੂ ਪੁਰੇ ਤਾਪ ਗਵਾਇਆ ਆਪਣੀ ਕਿਰਪਾ ਧਰੀ ਪਾਰ ਬ੍ਰਹਮ ਪ੍ਰਭ ਦੇਇ ਦਇਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਖੇ ਪਰਮੇਸ਼ਰ ਉਧਰਿਆ ਸਭ ਸੰਸਾਰ ਸ਼ਾਂਤ ਹਰ ਹਰ ਨਾਮ ਧਿਆਈ ਸੁਖ 사ਗਰ ਬ੍ਰਹਮ ਵਿਸਰਾਂ ਨਾਹੀ ਮਨ ਚਿੰਦੇੜਾ ਫਲ ਪਾਈ ਰਹਾ ਸਤ ਗੁਰ ਪੁਰੇ ਅੰਤ ਆਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਭ ਪੈ ਦਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਾਖੇ ਪਰਮੇਸ਼ਰ ਉਦਰਿਆ ਸਭ ਸੰਸਾਰੋ ਸ਼ਾਂਤ ਹਰ ਹਰ ਨਾਮ ਧਿਆਈ ਸੁਖ ਸਾਗਰ ਬ੍ਰਹਮ ਵਿਸਰੋ ਨਾਹੀ ਮਨ ਚਿੰਦੇੜ ਫਲ ਪਾਈ ਰਹਾ ਸਤ ਗੁਰੂ ਪੁਰੇ ਅੰਤਾਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਪੇ ਦਿਆਲਾ ਦੁਖ ਮਿਟਿਆ ਸਭ ਪਰਵਾਰੇ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤਰਾ ਕੇ ਪਰਮੇਸ਼ਰ ਉਦर्या ਸਭ ਸੰਸਾਰ ਸੰਤ ਹਰ ਹਰ ਨਾਮ ਧਿਆਈ ਸੁਖ 사ਗਰ ਪ੍ਰਭ ਵਿਸਰਾ ਨਾਹੀ ਮਨ ਚਿੰਦੇ ਰ ਫਲ ਪਾਈ ਰਹਾ ਸਤ ਗੁਰੂ ਪੁਰੇ ਅੰਤਾਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਪੇ ਦਿਆਲਾ ਦੁੱਖ ਮਿਟਿਆ ਸਭ ਪਰਵਾਰੇ ਸਰਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਖੇ ਪਰਮੇਸ਼ਰ ਉਦर्या ਸਭ ਸੰਸਾਰ ਵਾਹਿ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ